ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵੈੜ ਆ। ਇੱਕ ਝੋਟੀ ਬਿਲਕੁਲ ਗੱਭਣ ਤਿਆਰ ਤੇ ਦੋ ਆਪਾਂ ਪਸ਼ੂ ਦਿਖਾਵਾਂਗੇ ਤੋਕੜਾਂ ਗੱਭਣਾਂ। ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਇੱਕ ਹੋਰ ਕੱਢ ਲਿਆਂਦਾ ਨਗੀਨਾ ਫਿਰ।
ਮੈਂ ਨਾ ਵੀਰ ਭਰਾਵਾਂ ਦੀ ਡਿਮਾਂਡ ਤੇ ਇੱਕ ਤੇ ਕਹਿੰਦੇ ਨੇ ਨਗੀਨੇ ਦੇ ਨਗੀਨਾ ਠਾ ਨਗੀਨਾ, ਉਹ ਉਹ ਗੱਲ ਜੇ ਹੈਂ।
ਹਾਂਜੀ, ਠਾਹ ਨਗੀਨਾ, ਸਹੀ ਗੱਲ ਆ। ਤੇ
ਤੇ ਇੱਕ ਮਹਾਰਾਜ ਤੋਹਫਾ ਘੱਲਦਾ ਤੇ ਦੂਜਾ ਦੇ ਦਿੰਦਾ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਤੇ ਆਪਾਂ ਕਾਹਦੇ ਜੋਗੇ, ਮਹਾਰਾਜ ਗੁਰੂ ਰਾਮਦਾਸ ਕਰਨ ਵਾਲਾ ਸਾਰਾ ਕੁਝ ਹੀ ਤੇ।
ਬਸ ਬਸ ਜੀ, ਉਹਦੇ ਆਸਰੇ ਤੁਰੇ ਫਿਰਦੇ ਆ।
ਹਾਂਜੀ ਹਾਂਜੀ।
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਆ ਜੀ।
ਹਾਂਜੀ,
ਤੇ ਇੱਧਰੋਂ ਕਰੀਏ ਸ਼ੁਰੂਆਤ ਕਿ ਜਾਂ?
ਜਿੱਧਰੋਂ ਮਰਜ਼ੀ ਕਰ ਲਓ, ਵੈੜ ਤੋਂ ਕਰ ਲਓ।
ਲਓ ਜੀ, ਪਹਿਲੇ ਨੰਬਰ ਤੇ ਆ ਗਈ ਵੈੜ। ਬਾਈ ਜੀ ਇਹ ਕਿਵੇਂ ਜੇ?
ਇਹ ਵੀਰ ਜੀ ਵੈੜ ਦੂਜਾ ਸੂਆ ਜੇ, ਸੂਈ ਨੂੰ ਤਿੰਨ ਮਹੀਨੇ ਹੋ ਗਏ ਜੇ। ਘਰ ਵਾਲਿਆਂ ਦੇ ਦੱਸਣ ਮੁਤਾਬਕ ਇਹਨੂੰ ਇੱਕ ਮਹੀਨਾ ਹੋ ਗਿਆ ਟੀਕਾ ਭਰੇ ਨੂੰ, ਪਰ ਆਪਣੀ ਗਾਰੰਟੀ ਕੋਈ ਨਹੀਂ, ਨਿਕਲ ਆਵੇ ਅਗਲੇ ਦੀ ਕਿਸਮਤ।
ਅੱਛਾ ਜੀ, ਠੀਕ ਹੈ ਠੀਕ ਹੈ
ਗਿਆਰਾਂ ਕਿਲੋ ਜਿੱਥੇ ਮਰਜ਼ੀ ਕੋਈ ਦੁੱਧ ਮਿਣ ਕੇ ਲੈ ਜੇ ਆਪਣੇ ਘਰੋਂ।
ਠੀਕ ਹੈ। ਲਓ ਜੀ, ਗਿਆਰਾਂ ਲੀਟਰ ਇਸ ਟਾਈਮ ਜਿਹੜਾ ਬਿਲਕੁਲ ਦੁੱਧ ਤਿਆਰ ਆ।
ਹਾਂਜੀ, ਤੇ ਬਾਕੀ ਆਪਾਂ ਖੋਲ ਕੇ ਵਿਖਾਉਂਦੇ ਹਾਂ ਤੋਰ ਕੇ।
ਤੇ ਸੂਆ ਦੂਸਰਾ ਦੱਸਿਆ ਬਾਈ?
ਸੂਆ ਵੀਰ ਜੀ ਦੂਜਾ।
ਇਹ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ ਸੱਜਰ ਦਾ?
ਸੱਜਰ ਦਾ ਵੀਰ ਜੀ ਇਹਦਾ ਅਠਾਰਾਂ ਉੱਨੀ ਕਿਲੋ ਦਾ ਰਿਕਾਰਡ ਰਿਹਾ ਜੀ।
ਠੀਕ ਹੈ ਠੀਕ ਹੈ। ਲਓ ਜੀ, ਅਠਾਰਾਂ ਉੱਨੀ ਲੀਟਰ ਜਿਹੜਾ ਸੱਜਰ ਦਾ ਰਿਕਾਰਡ।
ਪੱਠੇ ਪੁੱਠੇ ਤੁਹਾਨੂੰ ਪਤਾ ਹੁਣ ਫੇਰ ਘਟ ਗਏ ਆ, ਤੂੜੀਆਂ ਤਾੜੀਆਂ ਤੇ ਕੰਮ ਚੱਲਣ ਦਿਆ ਵਾ।
ਹਾਂਜੀ ਹਾਂਜੀ ਹਾਂਜੀ,
ਤੇ ਉਹ ਕੋ ਵੀਰ ਕੋ ਨਹੀਂ ਪੱਠੇ ਤੂੜੀ ਤੇ ਹੀ ਕਹਿੰਦਾ ਵੀ ਮੈਂ ਜਿੰਨਾ ਵੀ ਦੇਣ ਦਾ ਹੀ ਚੋਂਦਿਆਂ, ਹਰਿਆ ਹਰਿਆ ਮਿਲਦਾ ਜਾਵੇ ਤੇ ਫੇਰ ਮੰਨ ਲਓ ਵੀ ਕੋਈ ਤੇਰਾਂ ਚੌਦਾਂ ਕਿਲੋ ਕਰ ਸਕਦੀ ਵੈੜ।
ਠੀਕ ਠੀਕ ਹੈ ਠੀਕ ਹੈ। ਲਓ ਜੀ, ਥਣ ਭਾਂਡਾ ਜਿਹੜਾ ਚੰਗਾ ਵਾ
ਲੈ ਆ।
ਬਾਕੀ ਹੈ ਪੂਰੀ ਸੋਹਣੀ ਸੁਨੱਖੀ ਆ, ਜਿੰਨੀ ਵੀ ਹੈਗੀ ਆ ਸਾਫ ਸੁਥਰੀ।
ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਵਾ। ਹਾਂਜੀ ਹਾਂਜੀ। ਲਓ ਜੀ, ਵੱਡੇ ਕੱਦ ਕਾਠ ਵਾਲੀ ਤੇ ਫਾਰਮ ਵਾਲੀ ਵਹਿੜ ਆ।
ਆਓ ਕੱਢ ਡਾਂਡਾ ਜਿਹਾ।
ਬਾਕੀ ਚੈੱਕ ਕਰਾਉਂਦੇ ਤੁਹਾਨੂੰ
ਬਾਕੀ ਚੁਆਈ ਚੁਈ ਦੀ ਬਹੁਤ ਸੋਹਣੀ ਆ। ਫੜ
ਕਮਲਿਆ, ਕੀ ਗੱਲ ਹੈ ਤੈਨੂੰ?
ਸਾਈਡ ਤੇ।
ਸਾਈਡ ਤੇ ਕਰ
ਲਓ ਜੀ, ਲਾਗੇ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਆ ਬਲੂ ਕਰੀਏ ਇਹਨੂੰ ਸਾਈਡ ਤੇ ਮਾੜਾ ਜਿਹਾ।
ਤੇ ਸੱਜਰ ਦਾ ਜਿਹੜਾ ਮਿਲਕ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਵਾ। ਬਾਕੀ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਐਨ ਫਾਰਮ ਵਾਲੀ ਵਹਿੜ ਆ ਗਈ ਆ ਤੇ ਦੂਜਾ ਸੂਆ।
ਇਹ ਵੀਰ ਜੀ ਮੁੱਠ ਕ ਸੂੜਾ ਪਾ ਕੇ ਤੇ ਬਸ ਥਾਪੀ ਮਾਰ ਕੇ ਥੱਲੇ ਬਹਿ ਜਾਓ। ਜੇ ਆਪਣਾ ਸੇਫਟੀ ਵਾਸਤੇ ਤੁਸੀਂ ਵੰਗਾ ਪਾਉਣਾ ਵਾ ਤੇ ਪਾ ਲਓ, ਨਹੀਂ ਤੇ ਕੋਈ ਗੱਲ ਨਹੀਂ ਗੀ, ਇਸ ਤਰ੍ਹਾਂ ਹੀ ਭਾਵੇਂ ਕੋਈ ਵੀਰ ਭਰਾ ਚੋਲੇ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਜੀ।
ਤੇ ਮੈਂ ਵੈਸੇ ਵੰਗਾ ਲਾ ਲੈਂਦਾ ਹੁੰਦਾ।
ਅੱਛਾ ਅੱਛਾ, ਨਹੀਂ ਆਂਦੇ ਚਾਹੀਦਾ, ਚਲੋ ਮੌਕੇ ਨੂੰ ਲਾ ਲੈਣਾ ਚਾਹੀਦਾ ਵਾ।
ਹਾਂਜੀ, ਵਾ ਗੋਕੇ ਨੂੰ ਲਾਉਣਾ ਹੀ ਚਾਹੀਦਾ ਵੈਸੇ।
ਹਾਂਜੀ ਹਾਂਜੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਆਪਾਂ ਨਾ ਪੰਜਾਹ ਕਰਨਾ, ਨਾ ਪੈਂਤੀ, ਨਾ ਚਾਲੀ, ਇੱਕੋ ਹੀ ਗੱਲ, ਹਾਂ ਨਾ ਤੀਹ ਹਜ਼ਾਰ ਦੀ ਦੇ ਦਈਏ।
ਅੱਛਾ ਜੀ, ਤੀਹ ਦੀ ਘਰ ਦੀ ਅੰਦਰ ਮਾਰਨ।
ਤੀਹ ਦੀ ਹਜ਼ਾਰ ਇੱਕੋ ਹੀ ਵੀਰ ਜੀ ਹੋਣੀ ਜੇ ਅੰਦਰ, ਉਨੱਤੀ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਹੀ ਹੋਣੀ ਜੇ। ਬਿਲਕੁਲ ਨਿੱਕਾ ਜਿਹਾ ਮੁੱਲ ਜੇ।
ਠੀਕ ਆ, ਲਓ ਜੀ, ਠੀਕ ਹੈ ਠੀਕ ਹੈ।
ਦੁੱਧ ਗਿਆਰਾਂ ਕਿਲੋ ਜਿੱਥੇ ਮਰਜ਼ੀ ਕੋਈ ਵੀਰ ਭਰਾ ਚੋ ਕੇ ਲੈ ਜੇ, ਘੱਟ ਤੋਂ ਘੱਟ ਵੀ ਨਹੀਂ ਤੇ ਮੇਰੇ ਖਿਆਲ ਨਾਲ ਪਚਾਸੀ ਨੱਬੇ ਹਜ਼ਾਰ ਦੀ ਵੈੜ ਆ ਤਿਆਰ ਹੋ ਜਿੱਦਾਂ ਤਿਆਰ ਹੋ ਗਈ।
ਜਿੱਦਣ ਤਿਆਰ ਹੋ ਗਏ ਨਾ, ਬਿਲਕੁਲ ਸਹੀ ਗੱਲ ਆ ਜੀ। ਕੱਦ ਕਾਠ ਬਹੁਤ ਚੰਗਾ ਵਾ, ਹੈ ਵੀ ਚਲੋ ਚੰਗੀ ਬਰੀਡ ਦੇ ਵਿੱਚ ਆ ਗਈ ਆ ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਚੰਗੀ ਚੰਗੀ ਹੈਗੇ।
ਤੇ ਆ ਜਾਓ ਹੁਣ ਨਗੀਨਾ ਆਪਾਂ ਦਿਖਾਈਏ ਤੁਹਾਨੂੰ ਨੀਲੀ ਰਾਵੀ ਦਾ ਵੀ।
ਇਹ ਵੀਰ ਜੀ ਦੂਜੇ ਸੂਏ ਝੋਟੀ ਆ, ਤੇ ਇਹ ਅੱਜ ਤੋਂ ਕੋਈ ਚਾਰ ਕੁ ਮਹੀਨੇ ਪਹਿਲਾਂ ਆਪਣੇ ਕੋਲੋਂ ਗਈ ਸੀ ਇੱਥੋਂ ਝੋਟੀ ਸੱਜਰ, ਤੇ ਵੀਰ ਹੋਣਾ ਕੋਲ ਬੱਚਾ ਜਾਂ ਦੁੱਧ ਦੱਧ ਘੱਟ ਛੱਡਿਆ ਜਾਂ ਕਿੱਦਾਂ ਕਿੱਦਾਂ ਨਹੀਂ, ਬੱਚਾ ਮਰ ਗਿਆ ਵਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਇਸ ਟਾਈਮ ਤੇ ਇਹਦੇ ਕੋਲ ਮੰਨ ਲਓ ਵੀ ਹੁਣ ਮੇਰੇ ਖਿਆਲ ਨਾਲ ਮਹੀਨੇ ਤੋਂ ਅੰਦਰ ਆ ਦੇਣਾ, ਉਹਨਾਂ ਨੇ ਕੱਲ ਗਿਣ ਕੇ ਦੱਸਿਆ ਛੱਬੀ ਸਤਾਈ ਦਿਨ ਹੋਏ ਗਾਂ ਟੀਕਾ ਭਰੇ ਨੂੰ ਵੀ ਇਹਨੂੰ, ਤੇ ਅੱਠ ਕਿਲੋ ਦੁੱਧ ਮੌਜੂਦ ਹੈ ਇਸ ਟਾਈਮ ਤੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਲਓ ਜੀ, ਟੌਪ ਦਾ ਨਗੀਨਾ, ਸਿੰਗ ਸੁੰਗ ਵੀ ਗੁਲਾਬੀ ਆ ਗਿਆ।
ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ।
ਤੇ ਲਓ ਜੀ, ਫੇਸ ਕੁਆਲਿਟੀ ਤੇ ਬਹੁਤ ਹੀ ਜ਼ਿਆਦਾ ਖੂਬਸੂਰਤ ਆ ਗਈ ਆ। ਬਾਕੀ ਹੈ ਵੀ ਸਿੰਗਲ।
ਮੈਂ ਨਾ ਕੁਆਲਿਟੀ ਹੈ ਵੀਰ ਜੀ, ਕੁਆਲਿਟੀ।
ਬਈ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਸੱਜਰ ਵੀ ਜੀ ਇਹਨੇ ਤੇਰਾਂ ਕਿਲੋ ਦੁੱਧ ਦਿੱਤਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਤੇਰਾਂ ਲੀਟਰ ਦਾ ਰਿਕਾਰਡ ਰਿਹਾ ਸੱਜਰ ਦਾ। ਬਾਕੀ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਤੇ ਕੱਦ ਵਜਨ ਬਹੁਤ ਹੀ ਚੰਗਾ ਆ ਗਿਆ।
ਫੇਰ ਵੀਰ ਜੀ ਕਿਸੇ ਦਿਨ ਸੱਜਰ ਝੋਟੀ ਹੋ ਗਈ ਤੇ ਘੱਟ ਤੋਂ ਘੱਟ ਡੇਢ ਦੋ ਲੱਖ ਰੁਪਏ ਦੀ ਝੋਟੀ ਹੈ, ਜਿੰਨੀਆਂ ਕੁਆਲਟੀਆਂ ਨੇ ਝੋਟੀ 'ਚ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਚੈੱਕ ਕਰ ਸਕਦੇ ਜੇ, ਬਿੱਲੀ ਅੱਖ ਆ ਗਈ।
ਲਾ ਲਓ।
ਕਰਾਈਏ ਚੈੱਕ ਤੁਹਾਨੂੰ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਸ਼ਾਨਦਾਰ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਹਾਂਜੀ ਹਾਂਜੀ
ਕਰੋ ਜੀ ਚੈੱਕ। ਤੇ ਇਸ ਟਾਈਮ ਅੱਠ ਲੀਟਰ ਦੱਸਿਆ ਬਾਈ ਦੁੱਧ, ਅੱਠ ਲੀਟਰ ਜਿਹੜਾ ਐਨ ਬਿਲਕੁਲ ਹੀ ਦੁੱਧ ਤਿਆਰ ਆ ਕੰਡੇ ਵਾਲਾ।
ਹਾਂਜੀ, ਅੱਠ ਲੀਟਰ ਮਿਲਦੀ ਵੀਰ ਜੀ ਦੋਵੇਂ ਟਾਈਮ ਆ, ਪਹਾੜੇ ਦੇ ਖੁਸ਼ ਹੋ ਗਏ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਹੁਣ ਚੱਲਣ ਨੂੰ ਕੋਈ ਦਿੱਕਤ ਨਹੀਂ, ਫਿਰ ਫੁੱਲ ਹੀ ਰੂੰ ਵਰਗੀ, ਕੋਈ ਭੂਰ ਛੱਟਾ ਕੁਛ ਨਹੀਂ, ਹਰ ਇੱਕ ਚੀਜ਼ ਦੀ ਗਰੰਟੀ ਹੋ ਗਈ ਫੁੱਲ।
ਠੀਕ ਹੈ, ਠੀਕ ਹੈ ਜੀ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਅੱਜ ਸੱਜਰ ਹੁੰਦੀ ਤੇ ਮੈਂ ਤੁਹਾਨੂੰ ਅੱਗੇ ਦੱਸਿਆ ਵੀ ਡੇਢ ਦੀ ਝੋਟੀ ਜਿੱਥੇ ਮਰਜ਼ੀ ਖਿਲਾਰ ਕੇ ਵੇਚ ਦਈਦੀ ਆ, ਤੇ ਹੁਣ ਆਪਾਂ ਕਰ ਲਈਏ ਡੇਢ ਦਾ ਅੱਧ ਕਰ ਦਈਏ, ਹਾਂ ਨਹੀਂ ਪਝੱਤਰ ਦੀ ਦੇ ਦਈਏ।
ਹਾਂਜੀ, ਪਝੱਤਰ ਕਰ ਦਈਏ ਜੇ ਹੈਗੀ ਗੁੰਜਾਇਸ਼ ਕੋਈ?
ਇਹ ਵੀ ਜੀ ਬਹੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਹੀ ਕਰ ਦਾਂਗੇ। ਝੋਟੀ ਚੰਗੀ, ਅੱਠ ਕਿਲੋ ਦੁੱਧ ਵੀ ਨਾਲੇ ਹੈ ਜਾਤ ਕਾਤ ਵਾਲੀ ਨਸਲ
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਲਓ ਜੀ, ਬਹੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ, ਬਿਲਕੁਲ ਜਿਹੜਾ ਨਾਰਮਲ ਰੇਟ ਕਰਤਾ ਬਾਈ ਨੇ।
ਬਹੱਤਰ ਹਜ਼ਾਰ। ਹਾਂਜੀ,
ਤੇ ਤੀਜੇ ਨੰਬਰ ਤੇ ਆ ਗਿਆ ਜੀ ਦੁੱਧ ਦਾ ਡਰਾਮਾ।
ਦੁੱਧ ਦਾ ਡਰਾਮਾ ਆ ਗਿਆ ਵੀਰ ਜੀ ਆਪਣੀ ਤਰ੍ਹਾਂ।
ਇਹ ਬਾਈ ਜੀ ਕਿੰਨਵਾਂ ਸੂਆ ਸੂਗੀ?
ਇਹ ਵੀਰ ਜੀ ਦੂਜਾ ਸੂਆ ਹੀ ਏ, ਤੇ ਮੰਨ ਲਓ ਵੀ ਫੁੱਲ ਵੱਡੀ ਮਹੀਂ ਆ ਜਿਹਨੂੰ ਆਪਾਂ ਕਹਿ ਸਕਦੇ ਆ, ਸੋਲਾਂ ਸਤਾਰਾਂ ਕਿਲੋ ਦੀ ਮਾਲਕ ਆ ਘੱਟ ਤੋਂ ਘੱਟ ਵੀ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਪੰਡਾਂ ਪਈਆਂ ਥੱਲੇ ਕਰਮ ਵਾਲੀਆਂ।
ਆਪਾਂ ਕਹਿਣ ਵਾਲੀਆਂ ਗੱਲਾਂ ਨਹੀਂ ਵੀ ਐਵੇਂ ਜਾਣ ਕੇ ਹਵਾ 'ਚ ਗੱਲਾਂ ਕਰੀ ਜਾਣੀਆਂ, ਜਿਹਨੇ ਦੇਣਾ ਉਹਦਾ ਹੀ ਕਵਾਂਗੇ ਸੋਲਾਂ ਸਤਾਰਾਂ, ਐਵੇਂ ਹਾੜੀ ਸਾਰੀ ਨੂੰ ਨਹੀਂ ਆਪਾਂ ਕਹਿੰਦੇ ਦਸ ਕਿਲੋ ਵਾਲੀ ਨੂੰ ਵੀ ਸੋਲਾਂ ਸਤਾਰਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਹਾਂ, ਬਿਲਕੁਲ ਤਿਆਰੀ 'ਚ ਆ, ਸ਼ਾਇਦ ਕੱਲ ਸੂਪੇ ਜਾਂ ਪਰਸੋਂ ਸੂਪੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸੂਲ ਤੱਕ ਚੱਡਾ ਲੱਗਾ ਪਿਆ ਕਰਮ ਵਾਲੀ ਦੇ, ਉਨੀ ਅੱਗੇ ਤੇ ਉਨੀ ਪਿੱਛੇ ਨੂੰ ਬਣੀ ਆ। ਤੇ ਸੂਆ ਦੂਸਰਾ ਸੋਨਾ
ਕਿਸੇ ਗੱਲੋਂ ਗੁੰਜੀ ਨਹੀਂ ਮੱਝ ਵੀਰੇ,
ਚਲੋ ਜੀ ਚੈੱਕ। ਬਾਕੀ ਆ ਵੀ ਜੈਡ ਬਲੈਕ ਆ ਗਈ ਏ ਤੇ ਇਹ ਵੀ ਸਿੰਗਲ ਹੱਡੀ ਆ ਗਈ ਆ।
ਮੈਂ ਗਾਈਆਂ ਨਾਲੋਂ ਵੀ ਵੀਰ ਜੀ ਜ਼ਿਆਦਾ ਬਣੀ।
ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਐਨ ਕੱਲਾ ਕੱਲਾ ਚੌਵਾਂ ਨੁੱਕਰਾਂ ਤੇ ਲੱਗਾ ਪਿਆ ਵਾ ਤੇ ਐਚ ਐਫ ਗਾਂ ਵਾਂਗੂ ਬਣੀ ਪਈ ਕਰਮ ਵਾਲੀ।
ਹੌਲੀ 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 ਤੋਂ।
ਕਰੋ ਜੀ ਚੈੱਕ। ਬਾਕੀ ਐਨ ਰਿਕਾਰਡ ਪਈ, ਇੱਕ ਅੱਧਾ ਤੇ ਨਹੀਂ ਖੜੂਗੀ।
ਹਾਂਜੀ ਹਾਂਜੀ ਵੀਰ ਜੀ, ਹੋ ਸਕਦਾ ਅੱਜ ਰਾਤ ਨੂੰ ਸੂਪੇ ਜਾਂ ਕੱਲ ਤੱਕ ਸੂਪੇ, ਤਿਆਰੀ ਜੀ ਹੈਗੇ।
ਠੀਕ ਹੈ, ਠੀਕ ਹੈ। ਲਓ ਜੀ, ਫੁੱਲ ਤਿਆਰ ਆ ਝੋਟੀ।
ਤੇ ਚੈੱਕ ਕਰ ਸਕਦੇ ਤੁਸੀਂ, ਐਨ ਸੂਲ ਤੱਕ ਲੱਗਾ ਪਿਆ ਵਾ ਕਰਮ ਵਾਲੀ ਦੇ ਚੱਡਾ ਚੁੱਡਾ ਬਹੁਤ ਹੀ ਜ਼ਿਆਦਾ ਬਾ ਕਮਾਲ ਹੋਈ ਪਈ ਆ। ਤੇ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਦੇ ਇਹਨੇ ਡੱਕੇ ਲਾਈ ਜਾਣੇ ਆ।
ਦੁੱਧ ਦੇ ਡੱਕੇ ਲਾਈ ਜਾਓ ਵੀਰ ਜੀ, ਜੇ ਕਿਸੇ ਤੋਂ ਰੁਪਈਏ ਲਵਾਂਗੇ ਨਾ, ਉਹਨੂੰ ਚੀਜ਼ ਚੰਗੀ ਦਵਾਂਗੇ ਰੁਪਈਆਂ ਦੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਇਹ ਨਹੀਂ ਵੀ ਲੈ ਲਿਆ ਕਿਸੇ ਤੋਂ ਡੇਢ ਲੱਖ ਦੇ ਦੇਤੀ ਪਝੱਤਰ ਹਜ਼ਾਰ ਵਾਲੀ।
ਹਾਂਜੀ ਹਾਂਜੀ
ਆਪਾਂ ਚਲੋ ਕਮਾਈ ਕਰਾਂਗੇ, ਹਰ ਕੋਈ ਬੰਦਾ ਭੱਜਾ ਫਿਰਦਾ। ਤੁਹਾਨੂੰ ਮੈਂ ਅੱਗੇ ਵੀ ਇੱਕ ਦੋ ਵਾਰੀ ਵੀਡੀਓ 'ਚ ਕਿਹਾ ਵੀ ਮੁਫਤ ਮੁਫਤ ਕੋਈ ਵੀ ਨਹੀਂ ਦਿੰਦਾ, ਨਾ ਤੇ ਅਸੀਂ ਦੇ ਦੇਣੀ ਆ, ਨਾ ਕਿਸੇ ਨੇ ਦੇ ਦੇਣੀ ਆ, ਤੇ ਨਾ ਕਿਸੇ ਨੇ ਸਾਨੂੰ ਦਿੱਤੀ ਆ।
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ, ਨਹੀਂ ਦਿੰਦਾ ਜੀ, ਨਹੀਂ ਦਿੰਦਾ, ਕਿਸੇ ਨੇ ਦੇਣੀ ਆ। ਠੀਕ ਹੈ ਠੀਕ ਹੈ ਜੀ।
ਪੈਸੇ ਲਾ ਕੇ ਚੰਗੀ ਚੀਜ਼ ਆ, ਪੈਸੇ ਲਾ ਕੇ ਆਈ ਆ, ਪੈਸੇ ਲੈਣੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ। ਲਓ ਜੀ।
ਪਰ ਇਹ ਆ ਵੀ ਪੈਸਿਆਂ ਦੇ ਹਿਸਾਬ ਨਾਲ ਖਰੀ ਦੇਵਾਂਗੇ।
ਹਾਂਜੀ ਹਾਂਜੀ, ਕਿਉਂਕਿ ਚੀਜ਼ ਚੰਗੀ ਮਿਲ ਜੇ ਦੋ ਚਾਰ ਹਜ਼ਾਰ ਵੱਧ ਦੁਖਦਾ ਨਹੀਂ ਆ
ਹਾਂਜੀ, ਮੈਂ ਨਾ ਉਹੀ ਤੇ ਗੱਲ ਹੈ ਵੀਰ ਜੀ, ਵੀ ਉਹ ਕਹਿੰਦੇ ਹੁੰਦੇ ਆ ਇਹ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ।
ਵਾਰ ਵਾਰ।
ਹਾਂ, ਉਹ ਹੀ ਗੱਲ ਹੈ। ਤੇ ਚਲੋ ਜਿੱਥੇ ਕਿਸੇ ਨੇ ਮੰਨ ਲਓ ਵੀ ਲੱਖ ਖਰਚਣਾ, ਉੱਥੇ ਕੋਈ ਦਸ ਹਜ਼ਾਰ ਕੋਈ ਵੀਹ ਹਜ਼ਾਰ ਵੱਧ ਖਰਚ ਲੂਗਾ, ਪਰ ਸੌਖਾ ਰਹੂਗਾ, ਚੀਜ਼ ਚੰਗੀ ਮਿਲ ਜੂਗੀ।
ਤੇ ਲਓ ਜੀ, ਜਿਹੜੀ ਹਵਾਨੇ ਦੇ ਨਾਲਾਂ ਨੂਲਾਂ ਵੀ ਕਾਫੀ ਆ ਗਈਆਂ ਵਾ, ਚੀਜ਼ ਚੀਜ਼ ਚੰਗੀ ਮਿਲ ਜੂਗੀ ਨਾ। ਤੇ ਇਹਦਾ ਬਾਈ ਜੀ ਫਿਰ ਮੁੱਲ ਹੋਣਾ?
ਮੁੱਲ ਵੀਰ ਜੀ ਇਸ ਟਾਈਮ ਤੇ ਇਹਦਾ ਆਪਾਂ ਨਾ ਡੇਢ ਕਰਨਾ ਨਾ ਇੱਕ ਤੀਹ, ਲਾਸਟ ਜਿਹੜੀ ਹਾਂ ਨਹੀਂ ਆਪਾਂ ਇੱਕ ਦਸ ਦੀ ਮਹੀਂ ਦੇਣੀ ਆ, ਇੱਕ ਦਸ ਦੀ ਐਂਡ ਹੀ ਲਾਤਾ ਜੇ।
ਅੱਛਾ, ਇੱਕ ਦਸ ਦੀ ਐਂਡ ਹੀ ਲਾਤਾ।
ਕਰ ਲਈਏ ਥੋੜੇ ਬਹੁਤੇ ਕੋਈ ਖਰਚੇ ਪਾਣੀ ਜੋਗੇ।
ਠੀਕ ਹੈ, ਚਲ ਕਰ ਦੋ ਫਿਰ ਕਿਰਾਇਆ ਭਾੜਾ ਫਿਰ।
ਕਿਰਾਇਆ ਭਾੜਾ ਖੁੱਲਾ ਡੁੱਲਾ ਛੱਡਤਾ ਜੇ, ਇੱਕ ਲੱਖ ਦੇ ਪੰਜ ਹਜ਼ਾਰ ਤੇ ਦੋ ਸੌ ਰੁਪਈਆ ਹੁਣ ਛੋੜ ਹੀ ਹੋਣੀ ਜੇ।
ਠੀਕ ਹੈ ਠੀਕ ਹੈ। ਲਓ ਜੀ, ਇੱਕ ਲੱਖ ਪੰਜ ਹਜ਼ਾਰ ਚ ਦੋ ਸੌ ਰੁਪਇਆ ਛੋੜ।
ਪੰਜ ਹਜ਼ਾਰ ਹੀ ਛੱਡਤਾ ਜੇ ਵਿੱਚੋਂ ਵੀਰ ਜੀ। ਪਰ ਮਹੀਂ ਵਿਕਦੀ ਜੇ, ਇੱਕ ਪੰਦਰਾਂ ਦੀ ਮਹੀਂ ਜਿੱਥੇ ਮਰਜ਼ੀ ਕੋਈ ਵੀਰ ਭਰਾ ਖਿਲਾਰ ਕੇ ਵੇਚ ਸਕਦਾ ਤੇ ਖਰੀਦਣ ਵਾਲਾ ਵੀ ਖਰੀਦੂਗਾ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਲਓ ਜੀ, ਜਿਹੜੀਆਂ ਚੱਡੇ ਦੇ ਨਾੜਾਂ ਨੂੜਾਂ ਵੀ ਬਹੁਤ ਹੀ ਜ਼ਿਆਦਾ ਚੰਗੀਆਂ ਆ ਗਈਆਂ ਵਾ ਤੇ ਚੈੱਕ ਕਰ ਸਕਦੇ। ਬਾਕੀ ਸੂਲ ਤੱਕ ਹੀ ਲੱਗਾ ਪਿਆ ਵਾ ਚੱਡਾ, ਉਨੀ ਹੀ ਅੱਗੇ ਨੂੰ ਦਿਖਣ ਦੀ ਤੇ ਉਨੀ ਹੀ ਪਿੱਛੇ ਨੂੰ।
ਮੇਰੀ ਨਿਗਾਹ 'ਚ ਵੀਰ ਜੀ ਇੱਕ ਪੰਦਰਾਂ ਦੀ ਵੀਹ ਦੀ ਮਹੀਂ ਵਿਕਦੀ ਆ ਤੇ ਮੈਂ ਵੇਚ ਵੀ ਸਕਦਾ, ਤੇ ਪਰ ਆਪਾਂ ਠੀਕ ਆ, ਤੁਹਾਨੂੰ ਦੱਸਿਆ ਵੀ ਭਾਅ ਨਾਲ ਮਿਲ ਗਈ ਆ ਤੇ ਭਾਅ ਨਾਲ ਦੇਤੀ ਆ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਬਾਕੀ ਚਲੋ ਹਾਂਜੀ ਹਾਂਜੀ, ਭਾਅ ਨਾ ਦੇਤੀ ਹੈ। ਨਹੀਂ ਚਲੋ ਬਿਲਕੁਲ, ਚਲੋ ਅਗਲੇ ਨੂੰ ਵੀ ਨਾ ਦੁਖੇ ਤੇ ਆਪ ਨੂੰ ਵੀ ਚਲੋ ਦੋ ਵੱਜ ਗਏ ਤੇ ਚਲੋ ਵਧੀਆ ਹਨਾ।
ਅਗਲੇ ਨੂੰ ਨਾ ਦੁਖੇ। ਵੱਜ ਗਏ ਬਸ।
ਤੇ ਲਓ ਜੀ, ਹੈ ਜੈਡ ਬਲੈਕ ਤੇ ਪਿਓਰ ਦੂਜਾ ਸੂਆ ਸੂਗੀ ਤੇ ਪੂੜੇ ਪੜੇ ਕਰੇ ਕੀਤੇ ਪਏ ਆ ਢਿੱਲੇ, ਬਿਲਕੁਲ ਤਿਆਰ ਆ।
ਹਾਂਜੀ ਹਾਂਜੀ, ਮੈਂ ਨਾ ਕਿਸੇ ਗੱਲੋਂ ਖੁੱਲੀ ਨਹੀਂ ਵੀਰ ਜੀ, ਐ ਕਿਸੇ ਨੇ ਵੇਖੋ
ਐਨ ਐਚ ਐਫ ਗਾਵਾਂ ਵਾਂਗੂ ਬਣੀ ਪਈ ਆ ਕਰਮ ਵਾਲੀ। ਚਲੋ ਵੀਰ ਭਰਾ ਕੋਈ ਸਾਂਭਣ ਵਾਲਾ ਖੜੇ ਤੇ ਫੇਰ ਦੁੱਧ ਦਿੰਦਾ ਨਜ਼ਾਰੇ ਵਾਲਾ ਇਹਨੇ, ਉਹ ਨਾ ਹੋਵੇ ਕੋਈ ਮੇਰੇ ਲੈ ਜੇ ਮੇਰੇ ਵਰਗਾ ਤੇ ਬੰਦ ਲਈ ਠਿੱਕਰਾਂ ਥੱਲੇ।
ਇਸ ਤਰ੍ਹਾਂ ਦੀਆਂ ਮਈਆਂ ਵੀਰ ਜੀ, ਚੱਡੇ ਵੇਖ ਕੇ ਲੋਕੀ ਦੋ ਦੋ ਮੁੱਲ ਕਰੀ ਜਾਂਦੇ, ਡੇਢ ਡੇਢ ਵੀ ਕਰੀ ਜਾਂਦੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਹਾਂਜੀ।
ਲਓ ਭਾਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਬਾਕਮਾਲ ਹੋਈ ਪਈ ਆ। ਇੱਧਰ ਨੀਲੀ ਰਾਵੀ ਦਾ ਨਗੀਨਾ ਤੁਹਾਨੂੰ ਆਪਾਂ ਜਿਹੜਾ ਦੂਜੇ ਨੰਬਰ ਤੇ ਦਿਖਾਇਆ, ਬਹੁਤ ਹੀ ਜ਼ਿਆਦਾ ਇਹ ਵੀ ਸੁੰਦਰ ਝੋਟੀ ਆ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।